ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਮੱਸਿਆ ਉਹਨਾਂ ਦੇ ਦੁਆਰ ਅੱਗੇ ਜਾ ਕੇ ਸੁਣਨ ਅਤੇ ਸੁਲਝਾਉਣ ਦੇ ਉਪਰਾਲੇ ਤਹਿਤ ਇੱਕ ਹੋਰ ਕਦਮ ਅੱਗੇ ਵਧਾਉਂਦੇ ਹੋਏ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਅੱਜ ਈ ਰਿਕਸ਼ਾ ਰਾਹੀਂ ਲੋਕਾਂ ਦੀ ਸਮੱਸਿਆ ਸੁਣਨ ਦੀ ਸ਼ੁਰੂਆਤ ਕੀਤੀ ਗਈ। ਇਸ ਉਦੇਸ਼ ਲਈ ਹੀਰੋ ਕੰਪਨੀ ਦੇ ਈ ਰਿਕਸ਼ਾ ਨੂੰ ਵਿਸ਼ੇਸ਼ ਤੌਰ ਤੇ ਚੁਣਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਇਸ ਈ ਰਿਕਸ਼ਾ ਵਿੱਚ ਉਹ ਲੋਕਾਂ ਦੇ ਘਰ ਤੱਕ ਜਾ ਕੇ ਉਹਨਾਂ ਦੀ ਸਮੱਸਿਆ ਸੁਣਨਗੇ ਅਤੇ ਇੱਕ ਦਿਨ ਵਿੱਚ ਚਾਰ ਵਾਰਡਾਂ ਨੂੰ ਕਵਰ ਕਰਨ ਦਾ ਟੀਚਾ ਮਿੱਥਿਆ ਗਿਆ ਅਤੇ ਉਹਨਾਂ ਦੇ ਵਿਧਾਨ ਸਭਾ ਹਲਕੇ ਵਿੱਚ ਕੁੱਲ ਬਾਰਾਂ ਵਾਰਡ ਪੈਂਦੇ ਹਨ। ਇਸ ਤੋਂ ਇਲਾਵਾ ਈ ਰਿਕਸ਼ਾ ਵਿੱਚ ਸ਼ਿਕਾਇਤ ਪੇਟੀ ਵੀ ਰੱਖੀ ਗਈ, ਜਿਸ ਵਿੱਚ ਲੋਕ ਆਪਣੀ ਸ਼ਿਕਾਇਤ ਪਾ ਸਕਦੇ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਮੋਬਾਈਲ ਆਫਿਸ ਮੈਂ ਸ਼ੁਰੂ ਕਰਿਆ ਸੀ ਜਿਸ ਦਿਨ ਮੈਂ ਐਮਐਲਏ ਬਣਿਆ ਸੀ। ਉਹ ਜਿਹੜਾ ਮੋਬਾਈਲ ਆਫਿਸ, ਉਹਦਾ ਸਾਈਜ਼ ਕਾਫੀ ਵੱਡਾ ਹੋਣ ਕਰਕੇ ਹਰ ਜਗ੍ਹਾ, ਹਰੇਕ ਗਲੀ, ਕਿਉਂਕਿ ਏਰੀਏ ਦੇ ਵਿੱਚ ਭੀੜਾ ਏਰੀਆ ਵੀ ਹੈਗਾ, ਉਹਦੇ ਵਿੱਚ ਉਸ ਮੋਬਾਈਲ ਦਾ ਪਹੁੰਚਣਾ ਮੁਸ਼ਕਲ ਸੀ। ਤਾਂ ਫਿਰ ਮੇਰੇ ਮਨ 'ਚ ਵਿਚਾਰ ਆਇਆ, ਪਿਛਲੇ ਹਫਤੇ ਤੋਂ ਮੈਂ ਇਹ ਜਿੰਨੇ ਵੀ ਇਹ ਆਟੋ ਨੇ, ਇਹਨਾਂ ਦੀ ਜਾਂਚ ਪੜਤਾਲ ਕਰ ਰਿਹਾ ਸੀ ਵੀ ਕਿਹੜਾ ਆਟੋ ਸਾਡੇ ਵਾਸਤੇ ਸਹੀ ਬੈਠੂਗਾ, ਜਿਹੜਾ ਗਲੀ ਮੁਹੱਲੇ ਵੀ ਜਾ ਸਕੇ, ਕੋਈ ਦੋ ਚਾਰ ਸਵਾਰੀਆਂ ਬੈਠੀਆਂ ਹੋਣ, ਜਿਵੇਂ ਕੋਈ ਬਿਮਾਰ ਹੈ ਜਾਂ ਕੋਈ ਕਿਸੇ ਦੇ ਸੱਟ ਲੱਗੀ ਹੈ, ਫਸਟ ਏਡ ਦੀ ਜ਼ਰੂਰਤ ਹੈ, ਉਹਨੂੰ ਬਿਠਾ ਕੇ ਕਿਤੇ ਹਸਪੀਟਲ ਪਹੁੰਚਾਇਆ ਜਾਵੇ। ਤਾਂ ਇਹ ਉਹਨਾਂ ਦੀਆਂ ਮਾਪਦੰਡਾਂ 'ਤੇ ਜਿਹੜਾ ਖਰਾ ਉਤਰਿਆ। ਹੀਰੋ ਦਾ ਏਵੀਆਈ ਰੌਕਟ ਇਹਦਾ ਨਾਂ ਹੈ। ਮਜ਼ਬੂਤੀ ਪੱਖੋਂ, ਹਰ ਪੱਖੋਂ ਇਹ ਵਧੀਆ ਆਟੋ ਹੈ। ਸਾਰੀਆਂ ਭਾਵਨਾ ਦੇ ਸਾਡੇ ਖਰੀ ਉਤਰ ਕੇ ਇਲਾਕੇ ਦੀ ਸੇਵਾ ਕਰੂਗਾ।
ਜੀ, ਤੇ ਕਿੰਨੇ ਕਿੰਨਾ ਕੁ ਏਰੀਆ ਕਵਰ ਤੁਸੀਂ ਕਰ ਸਕਦੇ ਹੋ ਇਸ ਹਿਸਾਬ ਨਾਲ?
ਇਹ ਚਾਰ ਵਾਰਡਾਂ ਦੇ ਵਿੱਚ ਰੋਜ਼ ਘੁੰਮਿਆ ਕਰੂਗਾ। ਹਰ ਸਾਡੇ ਬਾਰਾਂ ਵਾਰਡ ਨੇ, ਹਰ ਤੀਸਰੇ ਦਿਨ ਚਾਰਾਂ ਵਾਰਡਾਂ ਦੀ ਵਾਰੀ ਆਇਆ ਕਰੂ। ਇੱਕ ਪੇਟੀ ਵਿੱਚ ਸ਼ਿਕਾਇਤ ਬਾਕਸ ਲਾਇਆ, ਦੂਸਰੀ ਵਿੱਚ ਡਿਵੈਲਪਮੈਂਟ ਦੇ ਕੰਮ ਨੇ। ਕਿਸੇ ਨੂੰ ਦਫ਼ਤਰ ਆਉਣ ਦੀ ਜਾਂ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਹਰ ਚਾਰ ਘੰਟੇ ਬਾਅਦ ਖੋਲ੍ਹ ਕੇ ਉਹਨਾਂ ਨੂੰ ਮੇਰੇ ਆਫਿਸ 'ਚੋਂ ਫੋਨ ਵੀ ਜਾਊਗਾ, ਤਾਂ ਕਿ ਜਿਹੜੀਆਂ ਸ਼ਿਕਾਇਤਾਂ ਵੀ ਦੂਰ ਕਰਨ ਤੇ ਡਿਵੈਲਪਮੈਂਟ ਦੇ ਕੰਮ ਵੀ।
ਕੀ ਲੱਗਦਾ ਤੁਹਾਨੂੰ ਸਿੱਧੂ ਸਾਹਿਬ, ਜਿਵੇਂ ਹੁਣ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, ਕੀ ਲੱਗਦਾ ਪੰਜਾਬ ਦੇ ਸਾਰੇ ਐਮਐਲਏ ਨੂੰ ਇਹ ਸ਼ੁਰੂ ਕਰਨਾ ਚਾਹੀਦਾ?
ਦੇਖੋ, ਮੈਂ ਕਹਿੰਦਾ ਵੀ ਅਗਰ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਐਡੀ ਵੱਡੀ ਉਪਾਧੀ ਦਿੱਤੀ ਹੈ, ਐਡੀ ਵੱਡੀ ਗੱਦੀ 'ਤੇ ਬਿਠਾਇਆ, ਤਾਂ ਸਾਡਾ ਫਰਜ਼ ਬਣਦਾ ਹਰੇਕ ਪੱਖੋਂ ਜ਼ੋਰ ਲਾ ਕੇ ਉਹਨਾਂ ਲੋਕਾਂ ਦੀਆਂ ਭਾਵਨਾ 'ਤੇ ਖਰੇ ਉਤਰ ਕੇ ਆਪਣਾ ਜਿਹੜਾ ਫਰਜ਼ ਅਦਾ ਕਰੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਯੋਗਦਾਨ ਪਾਈਏ।
ਵਾਤਾਵਰਨ ਨੂੰ ਲੈ ਕੇ ਕੀ ਕਹੋਗੇ?
ਕਿੰਨੇ ਟਾਈਮਿੰਗ ਕੀ ਰੱਖੀ ਹੈ ਤੁਹਾਡੇ ਵੱਲੋਂ?
ਇਹ ਸਵੇਰੇ ਨੌ ਵਜੇ ਨਿਕਲੂਗਾ ਜੀ ਤੇ ਸ਼ਾਮ ਦੇ ਪੰਜ ਵਜੇ ਤੱਕ ਇਹ ਘੁੰਮਿਆ ਜਾਊਗਾ।
ਸ਼ਿਕਾਇਤ ਲਈ ਰੱਖਿਆ ਕਿ ਹੋਰ ਵੀ ਕੰਮ ਕਰੂਗਾ ਜੀ?
ਇਹ ਸਾਰੇ ਕੰਮ ਕਰੂ, ਡਿਵੈਲਪਮੈਂਟ ਦੇ ਵੀ ਕੰਮ ਕਰਨੇ ਨੇ। ਅਗਰ ਕੋਈ ਬਿਮਾਰ ਹੈ, ਰਾਹ ਦੇ ਵਿੱਚ ਉਹ ਹੱਥ ਦਿੰਦਾ ਵੀ ਮੈਨੂੰ ਡਾਕਟਰ ਦੇ ਜਾਂ ਹਸਪੀਟਲ ਛੱਡ ਦਿਓ, ਉਹ ਵੀ ਛੱਡੂਗਾ। ਇੱਕ ਫਸਟ ਏਡ ਬਾਕਸ ਵੀ ਇਹਦੇ ਵਿੱਚ ਲਾਵਾਂ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਅ, ਦੇਖਿਆ ਆਮ ਤੌਰ ਤੇ ਜਿਵੇਂ ਕਈਆਂ ਨੂੰ ਗਰਮੀ ਕਾਫੀ ਲੱਗਦੀ ਹੈਗੀ ਆ, ਜਿਵੇਂ ਆਮ ਐਮਐਲਏ ਸਾਡੇ ਦੇਖਦੇ, ਪਰ ਲੱਗਦਾ ਹੈ ਕਿ ਕਾਫੀ ਪਰੇਸ਼ਾਨੀ ਨਹੀਂ ਹੋਏਗੀ ਇਸ 'ਚ?
ਗਰਮੀ ਦੀ ਜੀ ਨਹੀਂ, ਇਹ ਮੇਰੇ ਆਟੋ ਵਾਲੇ ਨੇ ਬੰਦੇ ਨੇ ਰਹਿਣਾ ਜੀ ਵਿੱਚ, ਮੇਰਾ ਡਰਾਈਵਰ ਹੀ ਰਹਿਣਾ ਇਕੱਲਾ।
ਹਾਂਜੀ।
ਪੱਖਾ ਲਾ ਦਿਆਂਗੇ ਇੱਕ। ਜਦੋਂ ਕੰਮ ਹੋਵੇ ਨਾ, ਫਿਰ ਗਰਮੀ ਠੰਡ ਨਹੀਂ ਦੇਖੀ ਜਾਂਦੀ।
मेरा नाम एन पी गुप्ता है।
और अ, मैं प्रेसिडेंट हूँ हीरो वैली में। मुझे लगता है बहुत अच्छा इनिशिएटिव है जो एमएलए साहब ने लिया है। इसके दो मेजर फ़ायदे हैं। एक तो ये कि जनता को एक कनेक्ट मिल रहा है जिसके थ्रू वो अपनी शिकायतें पहुंचा सकते हैं आला कमान तक, और उसके अलावा एक बहुत अच्छी चीज़ जो है, हम एक ईवी व्हीकल प्रमोट कर रहे हैं जो वातावरण को भी शुद्ध रखता है। आज की डेट में आप देख रहे हैं पॉल्यूशन इतना है, तो इस ईवी के थ्रू हम वो भी प्रमोट कर रहे हैं। तो ये दोनों फ़ायदे हमें साइमल्टेनियसली मिल रहे हैं। तो मैं धन्यवाद देता हूँ एमएलए साहब का कि उन्होंने ऐसा इनिशिएटिव लिया।
सर, बहुत सारे ई रिक्शा हैं, हीरो को चूज किया उन्होंने, क्या अच्छा लगा?
सर, हीरो उन्होंने पूरा जांच परख के चूज़ किया है। उसकी जो मजबूती है, हमारा लुधियाना में नाम है और हमारे रिक्शा हर जगह चल रहे हैं पंजाब में, इसलिए उन्होंने पूरी जांच परख करने के बाद ही हमें सेलेक्ट किया है रॉकेट के थ्रू।
एक बार चार्ज में एक बार चार्ज में कितना का बैटरी चलेगी इसके?
एक बार चार्ज के अंदर हमारा करीब सौ किलोमीटर के आसपास चलता है।